ਤੋਂ ਵੱਡੀ ਚੀਜ਼ ਹੈ ਜਿਹੜੀ, ਉਹ ਮਨ ਦੀ ਸ਼ਾਂਤੀ ਹੈ। ਅੱਜ ਅਮਰੀਕਾ ਤੋਂ ਆਏ ਆ ਬੱਚੇ, ਕੈਨੇਡਾ ਤੋਂ ਆਏ ਆ, ਇਹਨਾਂ ਨੂੰ ਪੁੱਛ ਲਓ। ਮੈਂ ਆਪ ਖੁਦ ਉੱਥੇ ਵੇਖਿਆ, ਜਿਹੜੀਆਂ ਚੀਜ਼ਾਂ ਨੂੰ ਅਸੀਂ ਤਰਸਦੇ ਹਾਂ ਨਾ, ਉੱਥੇ ਰੁਲਦੀਆਂ ਫਿਰਦੀਆਂ ਨੇ, ਰੁਲਦੀਆਂ ਫਿਰਦੀਆਂ। ਜਿਹੜੀ ਗੱਡੀ ਤੁਸੀਂ ਵੀ ਆਹ ਯਾਰ ਆਹ ਲੈਂਡ ਕਰੂਜ਼ਰ ਗੱਡੀ ਹੈ ਮੇਰੇ ਕੋਲ ਇੱਥੇ, ਅਟੈਕ ਵੀ ਉਹਦੇ 'ਤੇ ਹੀ ਹੋਇਆ ਸੀ ਨਾ, 2008 ਮਾਡਲ, ਕਿੰਨੀ ਪੁਰਾਣੀ ਹੈ, ਪਰ ਬਹੁਤ ਵੱਡੀ ਹੈ, ਚਲੋ ਸੋਹਣੀ ਗੱਡੀ ਹੈ, ਮੇਰਾ ਉਹਨੇ ਬੜਾ ਸਾਥ ਦਿੱਤਾ। ਇਹੋ ਜਿਹੀ ਗੱਡੀ ਨੂੰ ਉੱਥੇ ਕੋਈ ਨਹੀਂ ਪੁੱਛਦਾ। ਇੱਥੇ ਕੀ ਹੈ? ਲੈਂਡ ਕਰੂਜ਼ਰ, ਬੜੀ ਵੱਡੀ ਗੱਡੀ। ਜਿਹੜੀਆਂ ਚੀਜ਼ਾਂ ਸਾਡੇ ਲਈ ਬਹੁਤ ਵੱਡੀਆਂ ਨੇ, ਅਮਰੀਕਾ ਵਿੱਚ ਪੁੱਛਦਾ ਹੀ ਨਹੀਂ ਕੋਈ ਉਹਨੂੰ। ਜਿਹੜੇ ਬਦਾਮ ਸਾਨੂੰ ਜਿਵੇਂ ਹੁਣ ਇੱਥੇ ਆਪਾਂ ਦਿੰਦੇ, ਬਸ ਕਈ ਸੋਚਦੇ ਨੇ, ਬੱਲੇ ਬੱਲੇ ਅੱਛਾ ਯਾਰ ਬਦਾਮ ਹੀ ਦਿੰਦੇ ਛਿੱਲ ਛੁੱਲ ਕੇ, ਹੱਥੀਂ ਛਿੱਲ ਕੇ ਬਦਾਮ ਖਵਾਉਂਦਾ ਨਹੀਂ। ਪਰ ਅਸੀਂ ਤਾਂ ਕੀਤਾ ਹੈ। ਭਲਾ ਸੱਚੀ ਦੱਸੋ, ਤੁਸੀਂ ਕਿਸੇ ਨੂੰ ਹੱਥੀਂ ਛਿੱਲ ਛਿੱਲ ਬਦਾਮ ਖਵਾਏ ਆ ਜ਼ਿੰਦਗੀ 'ਚ? ਅਸੀਂ ਵੀ ਨਹੀਂ ਕਿਸੇ ਨੂੰ ਖਵਾਏ ਕਦੇ ਜ਼ਿੰਦਗੀ 'ਚ, ਪਰ ਪਹਿਲੀ ਵਾਰੀ ਖਵਾਏ। ਰੋਜ਼ ਸਵੇਰੇ 4 ਵਜੇ ਉੱਠ ਕੇ ਪਹਿਲਾਂ ਬਦਾਮ ਛਿੱਲੋ, ਘੰਟਾ ਲੱਗ ਜਾਂਦਾ ਇੰਨੇ ਬੰਦਿਆਂ ਦੇ ਬਦਾਮ ਛਿੱਲਣ ਨੂੰ। ਚਲੋ ਵਿੱਚ ਹਾਸਾ ਆ ਜਾਂਦਾ, ਚਲੋ ਵਧੀਆ ਗੱਲ ਹੈ, ਨਹੀਂ ਤੇ ਫਿਰ ਬ੍ਰੇਨ ਡਿਸਟਰਬ ਵੀ ਹੋ ਜਾਂਦਾ ਜ਼ਿਆਦਾ ਇੱਕ ਪਾਸੇ ਨੂੰ ਹੋ ਰਿਹਾ। ਗੱਲ ਚੱਲਦੀ ਸੀ ਭਈ ਅਮਰੀਕਾ 'ਚ, ਹਾਂ ਅਮਰੀਕਾ 'ਚ ਗੱਲ ਚੱਲਦੀ ਸੀ ਵੀ ਅਮਰੀਕਾ 'ਚ ਨਾ ਸੱਚੀ ਗੱਲ ਇਹ ਹੈ ਕਿ ਜਿਹੜੇ ਬਦਾਮ ਜਿੱਥੇ ਲੱਗਦੇ ਹੈ, ਜਿੰਨੇ ਬਦਾਮ ਇੰਡੀਆ ਦੇ ਲੋਕ ਸਾਰੇ ਖਾਂਦੇ ਨੇ, ਇੰਨੇ ਤੇ ਉਹਨਾਂ ਦੇ ਥੱਲੇ ਡਿੱਗ ਡੁੱਗ ਜਾਂਦੇ ਨੇ ਜਿਹੜੇ ਉਹ ਚੁੱਕਦੇ ਹੀ ਨਹੀਂ। ਜਿੰਨਾ ਫਲ ਅਸੀਂ ਖਾਂਦੇ ਹਾਂ, ਇੰਨਾ ਫਲ ਤੇ ਉੱਥੇ ਥੱਲੇ ਹੀ ਜਿਹਨੂੰ ਉਹ ਚੱਕਦੇ ਹੀ ਨਹੀਂ, ਵੀ ਥੋੜ੍ਹਾ ਵੱਧ ਪੱਕਿਆ ਸਿੱਟ ਦਿਓ ਇੱਥੇ, ਥੱਲੇ ਰੁਲ ਜਾਂਦਾ ਇੰਨਾ ਫਲ। ਇੰਨੇ ਬਦਾਮ, ਇੰਨੇ ਕਾਜੂ, ਇੰਨੇ ਪਿਸਤੇ ਤੇ ਐਂ ਸਿੱਟ ਸੁੱਟ ਦਿੰਦੇ। ਤੇ ਆਹ ਪੁੱਛ ਲਓ ਇਹਨਾਂ ਨੂੰ, ਆਏ ਆ ਇੱਥੇ ਅਮਰੀਕਾ ਦੇ, ਟੱਲੀਆਂ ਵਾਲੇ ਵੀ ਅਮਰੀਕਾ ਦੇ ਹੀ ਹੈ ਫੁੱਫੜ ਜੀ ਸਾਡੇ। ਮਤਲਬ ਕਰੋੜਾਂ ਕਰੋੜਾਂ ਦੀਆਂ ਗੱਡੀਆਂ, ਜਦੋਂ ਜਾਂਦੇ ਆ ਸਮਾਨ ਲੈਣ ਤੇ 300-400 500 ਡਾਲਰ ਦਾ, 30-40 ਹਜ਼ਾਰ ਦਾ ਸੌਦਾ ਹਫ਼ਤੇ ਦਾ, 2-2 ਲੱਖ ਰੁਪਈਆ, 3-3 ਲੱਖ ਰੁਪਈਆ ਇੱਦਾਂ ਮਹੀਨੇ ਦਾ ਖਰਚਾ ਹੋ ਜਾਂਦਾ। ਮੇਰੇ ਕਹਿਣ ਦਾ ਭਾਵ ਇਹ ਹੈ ਵੀ ਪੁੱਛੋ ਇਹਨਾਂ ਨੂੰ ਵੀ ਉੱਥੇ ਮਟੀਰੀਅਲ ਦਾ ਘਾਟਾ ਨਹੀਂ ਹੈ, ਇੰਨਾ ਪਦਾਰਥ ਪਿਆ, ਇੰਨਾ ਪਦਾਰਥ ਪਿਆ।
ਨਵੇਂ ਬੱਚੇ ਤਾਂ ਚਲੋ ਨਵੇਂ ਗਏ ਨੇ ਵਿਚਾਰੇ, ਅਜੇ ਸੈੱਟ ਸੁੱਟ ਹੋ ਰਹੇ ਨੇ। ਮੈਂ ਅਮਰੀਕਾ 'ਚ ਜ਼ਿਆਦਾ ਵੇਖਿਆ ਵੀ ਪੁਰਾਣੇ ਲੋਕ ਜਿਹੜੇ ਗਏ ਹੈ ਨਾ ਤੇ ਸੈਟਲ ਨੇ, 5-5 ਹਜ਼ਾਰ ਏਕੜ ਜ਼ਮੀਨ ਹੈ, ਜਿਹੜੀਆਂ ਚੀਜ਼ਾਂ ਨੂੰ ਅਸੀਂ ਤਰਸਦੇ ਹਾਂ ਉੱਥੇ ਰੁਲਦੀਆਂ ਫਿਰਦੀਆਂ। ਪਰ ਸੱਚੀ ਕਹਿ ਰਿਹਾ ਯਾਰ, ਮੈਨੂੰ ਲੱਖਾਂ 'ਚੋਂ ਕੋਈ ਇੱਕ ਬੰਦਾ ਮਿਲਦਾ ਜਿਹੜਾ ਮੈਨੂੰ ਲੱਗਦਾ ਵੀ ਇਹ ਸ਼ਾਂਤ ਹੈ। ਹੈ ਹੀ ਨਹੀਂ ਸ਼ਾਂਤ। ਇੰਨੀ ਦੌੜ, ਇੰਨੀ ਭੱਜ ਹੈ। ਕੋਈ ਕੋਈ ਪਰਿਵਾਰ ਮੈਨੂੰ ਲੱਗਦਾ ਹੁੰਦਾ ਵੀ ਕਿੰਨੇ ਚੰਗੇ ਨੇ ਯਾਰ, ਇਹ ਸ਼ਾਂਤ ਨੇ, ਇੱਕ ਦੂਜੇ ਨਾਲ ਗੱਲ ਕਰਦੇ ਨੇ, ਇਹ ਇੱਕ ਦੂਜੇ ਨੂੰ ਟਾਈਮ ਦਿੰਦੇ ਨੇ। ਨਹੀਂ ਤੇ ਭੱਜ ਰਿਹਾ ਅਮਰੀਕਾ, ਭੱਜ ਰਿਹਾ। ਤੇ ਜਿਹੜੀ ਮਨ ਦੀ ਸ਼ਾਂਤੀ ਹੈ ਨਾ ਵੀਰੋ ਭਰਾਵੋ, ਇਹ ਬੜੀ ਵੱਡੀ ਚੀਜ਼ ਹੁੰਦੀ ਹੈ। ਅਸ਼ਾਂਤ ਮਨ ਹੈ ਨਾ ਜਿਹੜਾ, ਇਦੂੰ ਵੱਡਾ ਨਰਕ ਕੋਈ ਨਹੀਂ, ਤੇ ਸ਼ਾਂਤ ਮਨ ਵਰਗਾ ਸਵਰਗ ਕੋਈ ਨਹੀਂ। ਅਸ਼ਾਂਤ ਹੈ ਮਨ, ਨਰਕ ਹੈ ਜ਼ਿੰਦਗੀ। ਤੁਸੀਂ ਵੇਖ ਲਓ, ਇੱਥੇ ਨੋਟ ਕਰੋ, ਅੱਜ ਤੁਸੀਂ ਸ਼ਾਂਤ ਹੋ ਮੰਨ ਲਓ ਥੋੜ੍ਹੇ ਜਿਹੇ, ਤੁਹਾਨੂੰ ਆਹ ਹਾਲ ਸਵਰਗ ਲੱਗੂ। ਤੇ ਜਦੋਂ ਤੁਸੀਂ ਅਸ਼ਾਂਤ ਸੀ ਉਦੋਂ ਆਹੀ ਹਾਲ ਨਰਕ ਲੱਗਦਾ। ਪਰਮੇਸ਼ਰ ਦਵਾਰ 'ਚ ਤੁਸੀਂ ਜੇ ਸ਼ਾਂਤ ਹੋ, ਅਗਲੇ ਦਿਨਾਂ 'ਚ ਤੁਸੀਂ 2 ਕੁ ਦਿਨ ਜਿਹੜੇ ਲਾਸਟ 'ਚ ਹੋਣਗੇ, ਪਰਸੋਂ ਤੇ ਚੌਥ, ਐਂ ਲੱਗਣਾ ਵੀ ਅਸੀਂ ਸਵਰਗ 'ਚ ਫਿਰ ਰਹੇ ਹਾਂ, ਧਰਤੀ 'ਤੇ ਇਹੀ ਸਵਰਗ ਹੈ, ਇਦੂੰ ਵੱਡਾ ਸਵਰਗ ਨਹੀਂ ਹੁੰਦਾ। ਪਰ 2-4 ਦਿਨ ਪਹਿਲਾਂ ਜਦੋਂ ਲੱਤਾਂ ਦੁਖਦੀਆਂ, ਬੁਰਾ ਹਾਲ ਹੈ, ਉਦੋਂ ਐਂ ਲੱਗਦਾ ਵੀ ਮਨਾ ਮੇਰਿਆ ਤੈਨੂੰ ਕਿਹੜੇ ਕੰਜਰ ਨੇ ਸਲਾਹ ਦਿੱਤੀ ਸੀ ਵੀ ਇੱਥੇ ਜਾ, ਤੂੰ ਕਿਉਂ ਫਸਿਆ ਇੱਥੇ, ਤੂੰ ਕਿਉਂ ਆਇਆ ਇੱਥੇ? ਉਦੋਂ ਐਂ ਲੱਗਦਾ ਵੀ ਨਰਕ ਹੈ। ਤੇ ਨਰਕ ਤੇ ਸਵਰਗ ਕੋਈ ਬਾਹਰ ਹੈ ਹੀ ਨਹੀਂ, ਮਨੋਦਸ਼ਾ ਹੈ ਆਪਣੀ। ਤੁਹਾਡਾ ਮਨ ਕਿਵੇਂ ਹੈ, ਮਨੋਦਸ਼ਾ ਹੈ। ਮਨ ਕਰਕੇ ਸਵਰਗ ਚ ਆ, ਮਨ ਕਰਕੇ ਨਰਕ ਚ ਆ। ਨਾਲ ਇੱਕ ਗੱਲ ਯਾਦ ਰੱਖਿਓ, ਸੁੱਖ ਤੇ ਦੁੱਖ ਦੋਵੇਂ ਹੀ ਕੋਈ ਚੀਜ਼ਾਂ ਨਹੀਂ ਹੁੰਦੀਆਂ। ਮੈਂ ਕਿੰਨੀ ਵਾਰੀ ਕਿਹਾ ਵੀ ਸੁੱਖ ਤੇ ਦੁੱਖ ਹੁੰਦਾ ਨਹੀਂ, ਸੁੱਖ ਦੁੱਖ ਨਹੀਂ ਹੁੰਦਾ, ਸੁੱਖ ਦੁੱਖ ਦੀ ਕੋਈ ਥਾਂ ਹੀ ਨਹੀਂ ਦੁਨੀਆ 'ਚ। ਅਸਲ ਵਿੱਚ ਹੁੰਦਾ ਗਿਆਨ ਤੇ ਅਗਿਆਨ। ਗਿਆਨ ਹੈ ਦੁੱਖ ਸੁੱਖ ਬਣ ਜਾਂਦਾ, ਅਗਿਆਨਤਾ ਹੈ ਸੁੱਖ ਵੀ ਦੁੱਖ ਬਣ ਜਾਂਦੇ। ਗਿਆਨ ਹੈ ਨਾ ਜਿਹੜਾ, ਉਹ ਤੁਹਾਡੇ ਦੁੱਖ ਨੂੰ ਵੀ ਸੁੱਖ ਬਣਾ ਦਿੰਦਾ। ਸਮਝ ਹੈ ਜਿਹੜੀ, ਨੌਲੇਜ ਹੈ ਜਿਹੜੀ, ਇੱਕ ਬੰਦਾ ਸਮਝ ਵਾਲਾ ਹੈ ਨਾ ਜਿਹੜਾ, ਉਹਨੇ ਦੁੱਖ ਦੇ ਵਿੱਚੋਂ ਵੀ ਉਹਨੂੰ ਸੁੱਖ ਫੀਲ ਹੋ ਜਾਣਾ ਵੀ ਜੇ ਇਹ ਦੁੱਖ ਹੈ ਨਾ, ਇਹਦੇ ਵਿੱਚ ਵੀ ਕੋਈ ਸੁੱਖ ਲੁਕਿਆ ਹੋਇਆ। ਉਹਨੇ ਦੁੱਖ ਨੂੰ ਸਟਰਗਲ ਮੰਨ ਲੈਣਾ ਤੇ ਸੁੱਖ ਨੂੰ ਸਕਸੈਸ ਮੰਨ ਲੈਣਾ। ਦੁੱਖ ਹੈ ਜਿਹੜਾ ਇਹ ਸਟਰਗਲ ਹੈ ਤੇ ਸੁੱਖ ਹੈ ਜਿਹੜਾ ਇਹ ਸਕਸੈਸ ਹੈ। ਪਰ ਸਕਸੈਸ ਸਟਰਗਲ ਬਿਨਾਂ ਨਹੀਂ ਆ ਸਕਦੀ, ਸੁੱਖ ਦੁੱਖ ਬਿਨਾਂ ਨਹੀਂ ਆ ਸਕਦਾ। ਮਨ ਦੀ ਸ਼ਾਂਤੀ ਤੱਕ ਜਾਣਾ ਹੈ ਤੇ ਤਕਲੀਫ ਝੱਲੇ ਬਿਨਾਂ ਨਹੀਂ ਆ ਸਕਦੀ। ਜਿਹੜੇ ਬੰਦੇ ਨੂੰ ਗਿਆਨ ਹੋ ਗਿਆ, ਉਹਨੂੰ ਦੁੱਖ ਦੇ ਵਿੱਚੋਂ ਸੁੱਖ ਨਜ਼ਰ ਆਉਣ ਲੱਗ ਜਾਣਾ ਤੇ ਉਹਨੂੰ ਲੱਗਣਾ ਹੀ ਨਹੀਂ। ਹੁਣ ਜੇ ਕੋਈ ਬੰਦਾ ਤੁਹਾਡੇ 'ਚ ਬਹੁਤ ਪ੍ਰੋਬਲਮ 'ਚ ਫਸ ਗਿਆ, ਉਹ ਕਹਿੰਦਾ ਚੱਲ ਕੋਈ ਨਹੀਂ ਮਨਾ, ਤਜਰਬਾ ਤੇ ਹੋਇਆ, ਐਕਸਪੀਰੀਅੰਸ ਤੇ ਮੇਰਾ ਹੋਇਆ ਨਾ, ਜ਼ਿੰਦਗੀ 'ਚ ਬਹੁਤ ਵੱਡੀ ਘਟਨਾ ਮੇਰੇ ਨਾਲ ਵਾਪਰੀ, ਪਰ ਮੇਰੇ ਜ਼ਿੰਦਗੀ 'ਚ ਤਜਰਬਾ ਤੇ ਹੋਇਆ। ਮੇਰੀ ਮਦਰ ਗਏ ਨੇ, ਮੰਨ ਲਓ ਮੇਰੀ ਮਾਂ ਗਈ, ਮੈਨੂੰ ਦੁੱਖ ਹੈ, ਪਰ ਮੈਨੂੰ ਹੁਣ ਇਹ ਲੱਗਦਾ ਵੀ ਇਦੂੰ ਵੱਡਾ ਦੁੱਖ ਹੋਰ, ਮੈਂ ਤਜਰਬਾ ਤੇ ਮੇਰੇ ਮਾਈਂਡ ਨੂੰ ਹੋ ਗਿਆ, ਹੁਣ ਮੈਨੂੰ ਕੀ ਸੱਟ ਮਾਰੇਗਾ ਕੋਈ। ਮੰਨ ਲਓ ਵੀ ਹੁਣ ਮੇਰੀ ਜ਼ਿੰਦਗੀ 'ਚੋਂ ਕੋਈ ਜਾਏਗਾ। ਰਿਸ਼ਤਿਆਂ ਦੇ ਵਿੱਚੋਂ ਮੈਂ ਮਾਂ ਨਾਲ ਸਭ ਤੋਂ ਵੱਧ ਜੁੜਿਆ ਹੋਇਆ ਸੀ ਤੇ ਇਦੂੰ ਵੱਧ ਤਾਂ ਮੈਂ ਦੁਖੀ ਨਹੀਂ ਹੋਊਂਗਾ, ਇਹ ਵੀ ਝੱਲ ਲਿਆ। ਦੁੱਖ ਦੇ ਵਿੱਚ ਵੀ ਕੋਈ ਨਾ ਕੋਈ ਪਿੱਛੇ ਸੁੱਖ ਹੈ। ਤੇ ਕੋਈ ਵੀ ਘਟਨਾ ਮੇਰੀ ਜ਼ਿੰਦਗੀ 'ਚ ਵਾਪਰੇਗੀ, ਘੱਟ ਤੋਂ ਘੱਟ ਮੇਰਾ ਤਜਰਬਾ ਤੇ ਹੋ ਹੀ ਜਾਣਾ, ਮੈਨੂੰ ਐਕਸਪੀਰੀਅੰਸ ਤੇ ਦੇ ਕੇ ਜਾਊ ਨਾ, ਕੋਈ ਗੱਲ ਨਹੀਂ, ਐਕਸਪੀਰੀਅੰਸ ਤੇ ਲਵਾਂਗੇ ਆਪਾਂ। ਇਸ ਕਰਕੇ ਗਿਆਨ ਰੱਖੋ, ਸਮਝ ਰੱਖੋ। ਹੁਣ ਜਿਹੜੀਆਂ ਗੱਲਾਂ ਆਪਾਂ ਕਰਦੇ ਹਾਂ, ਮੈਨੂੰ ਤੁਹਾਡੇ ਅੱਧਿਆਂ ਤੋਂ ਵੱਧ ਪਤਾ ਵੀ ਤੁਹਾਨੂੰ ਸਾਰੀਆਂ ਪਤਾ ਨੇ, ਪਰ ਪ੍ਰੋਬਲਮ ਇਹ ਹੈ ਉਹਨਾਂ ਨੂੰ ਜਿੱਥੇ ਯੂਜ਼ ਕਰਨਾ ਹੁੰਦਾ ਸੀ ਉੱਥੇ ਕਰਦੇ ਨਹੀਂ। ਤੁਹਾਡੇ ਕੋਲੇ ਸਾਰਾ ਪਤਾ ਹੈ ਤੁਹਾਨੂੰ, ਪਰ ਫਿਰ ਬੰਦਾ ਕਰਦਾ ਉਹੀ ਹੈ ਜੋ ਉਹਦਾ ਮਨ ਕਹਿੰਦਾ। ਬੁੱਧੀ ਉਹਦੇ ਕੋਲ ਵੀ ਹੈਗੀ ਹੈ, ਪਰ ਬੁੱਧੀ ਵਾਲੀਆਂ ਗੱਲਾਂ ਉਹਨੇ ਬਲੌਕ ਕੀਤੀਆਂ ਹੋਈਆਂ ਨੇ। ਜਿਵੇਂ ਕਈਆਂ ਨੂੰ ਆਪਾਂ ਫੋਨ 'ਚੋਂ ਬਲੌਕ ਨਹੀਂ ਮਾਰਿਆ ਹੋਇਆ ਹੈਗਾ, ਇੱਦਾਂ ਬੁੱਧੀ ਨੂੰ ਅਸੀਂ ਬਲੌਕ ਕਰ ਛੱਡਿਆ ਵੀ ਨਾ ਇਹਦਾ ਫੋਨ ਮੇਰੇ ਤੇ ਆਵੇ, ਨਾ ਮੈਂ ਇਹਨੂੰ ਵਰਤਣਾ ਜ਼ਿੰਦਗੀ 'ਚ ਕਦੇ। ਕੁਛ ਬੰਦਿਆਂ ਨੂੰ ਬਲੌਕ ਕਰਨ ਵਾਂਗੂ ਅਸੀਂ ਗਿਆਨ ਬੁੱਧੀ ਨੂੰ ਬਲੌਕ ਕੀਤਾ ਹੋਇਆ। ਤੇ ਇਸ ਕੈਂਪ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਆਪਣੀ ਬੁੱਧੀ ਨੂੰ ਥੋੜ੍ਹਾ ਜਿਹਾ ਖੋਲ੍ਹਦੇ ਹਾਂ। ਚਲੋ ਐਂ ਕਰ ਲਓ, ਮਾੜੀ ਜਿਹੀ ਮੋਰੀ ਹੀ ਕਰਦੇ ਹਾਂ ਦਿਮਾਗ 'ਚ, ਮਾੜਾ ਜਿਹਾ ਕਿਤੇ ਵੀ ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ ਤਾਂ ਸ਼ੁਰੂ ਹੋ ਜੇ ਆਉਣਾ।